ਇਹ ਭੁੱਲਿਆ ਮਨ ਹਿਰਦੇ ਦੀ ਨੀਚਤਾ ਨਹੀਂ ਛੱਡ ਰਿਹਾ, ਉਸ ਨੂੰ ਨਹੀਂ ਯਾਦ ਕਰ ਰਿਹਾ, ਉਸ ਦੇ ਭੈ ਨੂੰ ਨਹੀਂ ਮਹਿਸੂਸ ਕਰ ਰਿਹਾ। ਨਿਰਮਲ ਭਉ ਬੜਾ ਜ਼ਰੂਰੀ ਹੈ। ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਜੇ ਰੱਬ ਦਾ ਭੈ ਹਿਰਦੇ ਚ ਹੋਏਗਾ ਤੇ ਭਗਤੀ ਵੀ ਫੇਰ ਹੀ ਉਪਜੇਗੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਜੇ ਰੱਬ ਦਾ ਭੈ ਨਹੀਂ ਤੇ ਫਿਰ ਸ਼ਖਸੀਅਤ ਔਰੰਗੇ ਵਰਗੀ ਬਣਨੀ ਹੈ, ਵਜ਼ੀਰ ਖਾਨ ਵਰਗੀ ਬਣਨੀ ਹੈ, ਤੇ ਜਿਹਨੂੰ ਫਿਰ ਰਹਿੰਦੀ ਦੁਨੀਆ ਤੱਕ ਲਾਹਣਤਾਂ ਤੋਂ ਇਲਾਵਾ ਹੋਰ ਕੁਝ ਨਹੀਂ ਜੇ ਮਿਲਣਾ। ਤੇ ਜਿਹੜੇ ਰੱਬ ਦੇ ਭਉ ਚ ਨੇ, ਉਹ ਕਹਿੰਦੇ ਸੀ, जिनके सर पे होता था छतरे ज़रीं, दुरबत पे न उनके कभी शमियाना देखा। ਦੇਖੋ, ਔਰੰਗੇ ਦੀ ਕਬਰ ਜਿਹਦੀ ਮਿੱਟੀ ਰੁੜ੍ਹ ਕੇ ਨਾਲੀਆਂ ਦੇ ਵਿੱਚ ਡਿੱਗਦੀ ਪਈ ਹੈ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜਿਸ ਔਰੰਗੇ ਦੇ ਹੁਕਮ ਦੇ ਨਾਲ ਜਿਨ੍ਹਾਂ ਦਾ ਪਾਵਨ ਸੀਸ ਉਹਨਾਂ ਦੇ ਸਰੀਰ ਤੋਂ ਵੱਖਰਾ ਕੀਤਾ ਸੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਅੱਜ ਉਸ ਚੌਂਕ ਦੀ ਮਿੱਟੀ ਚੁੱਕ ਕੇ ਲੋਕ ਮੱਥੇ ਨੂੰ ਲਾ ਕੇ ਆਪਣੇ ਭਾਗ ਬਦਲਦੇ ਪਏ ਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸੋ ਮਹਾਰਾਜ ਕਹਿੰਦੇ ਆ, ਭੁੱਲਿਆ ਮਨ, ਅਰਦਾਸ ਕਰ ਕਿ ਤੈਨੂੰ ਸਮਝ ਆ ਜਾਏ ਕਿ ਰੱਬ ਨੇ ਤੈਨੂੰ ਜਨਮ ਕਿਸ ਵਾਸਤੇ ਦਿੱਤਾ, ਪਾਪਾਂ ਦੇ ਵਾਸਤੇ ਨਹੀਂ ਦਿੱਤਾ, ਕਿਸ ਮਕਸਦ ਵਾਸਤੇ ਤੇਰਾ ਜਨਮ ਹੋਇਆ। ਕੋਊ ਮਾਈ ਭੂਲਿਓ ਮਨ ਸਮਝਾਵੈ। ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ ਗੌੜੀ ਰਾਗ ਦੇ ਵਿੱਚ। ਅੰਗ ਲਾਸਟ ਵਿੱਚ ਮੁਲਤਾਨੀ ਸਾਹਿਬ ਤੋਂ ਸੁਣ ਲਿਓ। ਕੋਊ ਮਾਈ ਭੂਲਿਓ ਮਨ ਸਮਝਾਵੈ, ਕੋਊ ਮਾਈ ਭੂਲਿਓ ਮਨ ਮਹਿਸੂਸ ਕਰਿਓ ਗੁਰੂ ਮਹਾਰਾਜ ਦੇ ਅੱਖਾਂ ਮੂੰਦ ਕੇ ਇੱਕ ਇੱਕ ਸ਼ਬਦ ਨੂੰ ਹਿਰਦੇ ਦੇ ਅੰਦਰ ਪਰੋਣ ਦਾ ਯਤਨ ਕਰਿਓ ਵੀ ਕਿੱਡਾ ਵੈਰਾਗ ਦੀ ਮੂਰਤ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਿਸ ਮੁਕਾਮ ਤੇ ਜਾ ਕੇ ਮਹਾਰਾਜ ਅਕਾਲ ਪੁਰਖ ਦੇ ਸੰਬੋਧਨ ਵਿੱਚ ਇਹ ਪਾਵਨ ਬਾਣੀ ਉਚਾਰ ਰਹੇ ਨੇ।
ਸਮਝਾਵੈ।
ਕੋਊ ਮਾਈ ਭੂਲਿਓ ਮਨ ਸਮਝਾਵੈ, ਕੋਊ ਮਾਈ ਭੂਲਿਓ ਮਨ
ਸਮਝਾਵੈ।
ਵੇਦ ਪੁਰਾਨ ਸਾਧ ਮਗ ਸੁਨ ਕਰ,
ਵੇਦ ਪੁਰਾਨ ਸਾਧ ਮਗ ਸੁਨ ਕਰ,
ਨਿਮਖ ਨਾ
ਹਰ ਗੁਣ ਗਾਵੈ, ਨਿਮਖ ਨਾ ਹਰ ਗੁਣ ਗਾਵੈ।
ਮਾਈ ਭੂਲਿਓ
ਮਨ ਸਮਝਾਵੈ, ਕੋਊ ਮਾਈ
ਭੂਲਿਓ
ਮਨ ਸਮਝਾਵੈ।
ਵੇਦ ਪੁਰਾਨ ਸਾਧ ਮਗ ਸੁਨ ਕਰ ਨਿਮਖ ਨ ਹਰ ਗੁਣ ਗਾਵੈ। ਗੁਰੂ ਦੀ ਬਾਣੀ ਰੋਜ਼ ਸੁਣਦਾ ਹੈ, ਪਰ ਹਿਰਦੇ 'ਚ ਵਸਾਉਣ ਦਾ ਯਤਨ ਨਹੀਂ ਕਰਦਾ। ਕਿਉਂ ਭਾਈ ਹਰਜੀਤ ਸਿੰਘ ਗਿੱਲ ਇੱਥੇ ਬੇਨਤੀ ਕਰਕੇ ਗਏ ਆ ਵੀ ਸਿੰਪਲ ਲੰਗਰ ਰੱਖੋ? ਕਿਉਂ ਕਹਿਣਾ ਪੈਂਦਾ ਹੈ? ਕਿਉਂ ਕਹਿਣਾ ਪੈਂਦਾ ਸੀ? ਇਸ ਕਾਇਨਾਤ ਦੀ ਸ੍ਰੇਸ਼ਟ ਜੂਨ ਹੈ ਮਨੁੱਖ, ਤੇ ਮਨੁੱਖ ਨੂੰ ਵਾਰ-ਵਾਰ ਹੱਥ ਜੋੜ ਕੇ ਬੇਨਤੀਆਂ ਕਰਨੀਆਂ ਪੈਣ, ਕਿੱਡੀ ਹੈਰਾਨਗੀ ਵਾਲੀ ਗੱਲ ਹੈ। ਕਦੇ ਸ਼ੱਕ ਨਹੀਂ ਹੁੰਦਾ ਆਪਦੇ ਮਨੁੱਖ ਹੋਣ ਤੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਹਿਬਜ਼ਾਦਿਆਂ ਦੇ ਪਵਿੱਤਰ ਸ਼ਹੀਦੀ ਦਿਹਾੜੇ ਤੇ ਭਾਈ ਲੰਗਰ ਸਿੰਪਲ ਰੱਖੋ। ਵੈਸੇ ਲੰਗਰ ਦੀ ਮਰਿਆਦਾ ਹੀ ਸਾਦੀ ਹੈ। ਇਹ ਤਾਂ ਪਕੌੜੇ, ਸਮੋਸੇ, ਸੈਂਟ ਪੀਸ, ਮਠਾਈਆਂ ਤਾਂ ਅਸੀਂ ਆਪਣੇ ਸਵਾਦ ਲਈ ਇਕੱਠੀਆਂ ਕੀਤੀਆਂ ਨਾ। ਲੰਗਰ ਤਾਂ ਗੁਰੂ ਨਾਨਕ ਦਾ ਦਾਲ ਤੇ ਫੁਲਕੇ ਵਾਲਾ ਸੀ। ਸਵਾਦ ਤੇ ਚਸਕੇ ਤਾਂ ਅਸੀਂ ਲੈ ਕੇ ਆਂਦੇ ਨਾ। ਇਹ ਮਨ ਦੀ ਭਟਕਣਾ ਹੈ, ਭੁੱਲਿਆ ਹੋਇਆ ਮਨ, ਜਿਹੜਾ ਗੁਰੂ ਘਰ ਆ ਕੇ ਆਪਣੀ ਝੂਠੀ ਸ਼ਾਨੋ ਸ਼ੌਕਤ ਦਿਖਾਉਣ ਦੇ ਚੱਕਰ ਤੇ ਗੁਰੂ ਮਰਿਆਦਾ ਦਾ ਵੀ ਘਾਣ ਕਰੀ ਆਉਂਦਾ ਹੈ, ਪਰਵਾਹ ਹੀ ਨਹੀਂ ਕਰਦਾ। ਸਿਰਫ ਕੰਪੀਟੀਸ਼ਨ 'ਚ ਵੀ ਫਲਾਣੇ ਨੇ ਆਹ ਲਾਤਾ, ਮੈਂ ਉਹ ਤੋਂ ਦੁੱਗਣਾ ਕਰਕੇ ਵਿਖਾਉਣਾ, ਹਉਮੈ ਨੂੰ ਪੱਠੇ ਪਾਈ ਜਾਂਦਾ ਬੰਦਾ। ਮਕਸਦ ਕੀ ਸੀ? ਅਸੀਂ ਇੱਥੇ ਸਮੋਸੇ ਖਾਣ ਨਹੀਂ ਆਏ, ਅਸੀਂ ਪਕੌੜੇ ਖਾਣ ਨਹੀਂ। ਠੀਕ ਹੈ, ਲੰਗਰ ਗੁਰੂ ਘਰ ਦੀ ਮਰਯਾਦਾ ਹੈ, ਪੰਗਤ ਤੇ ਸੰਗਤ ਦੀ, ਲੇਕਿਨ ਅਸੀਂ ਸਵਾਦਾਂ ਲਈ ਨਹੀਂ ਸੀ ਆਏ, ਅਸੀਂ ਭੁੱਲੇ ਹੋਏ ਮਨ ਨੂੰ ਸਮਝਾਉਣ ਆਏ ਸੀ। ਭੁੱਲਿਆ ਮਨ ਸਮਝਣਾ ਸੀ ਗੁਰੂ ਦੀ ਹਜ਼ੂਰੀ ਵਿੱਚ, ਪਰ ਮਾਫ ਕਰਨਾ, ਅਸੀਂ ਲੰਗਰ ਹਾਲ ਵਿੱਚ ਬੈਠ ਕੇ ਗੱਲਾਂ ਮਾਰ ਕੇ ਭੋਜਨ ਦਾ ਸਵਾਦ ਲੈ ਕੇ ਚਲੇ ਗਏ, ਆਤਮਾ ਤਾਂ ਭੁੱਖੀ ਰਹਿ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਉਹ ਪਤਾ ਨਹੀਂ ਕਿੰਨੇ ਜਨਮਾਂ ਦੀ ਪਿਆਸੀ ਤੜਫ ਰਹੀ ਹੈ, ਵਿਲਕ ਰਹੀ ਹੈ, ਉਹਦੀ ਪੁਕਾਰ ਤਾਂ ਕਦੇ ਸੁਣੀ ਨਹੀਂ ਬੰਦੇ ਨੇ। ਢਿੱਡ ਦੀ ਪੁਕਾਰ ਰੋਜ਼ ਸੁਣਦਾ, ਦਿਹਾੜੀ 'ਚ ਚਾਰ ਵਾਰੀ ਸੁਣ ਲੈਂਦਾ। ਇਹ ਦੇਖੋ, ਮੇਰੀ ਗੱਲ ਨਹੀਂ, ਮਹਾਰਾਜ ਕੀ ਕਹਿੰਦੇ ਆ ਅਗਲੇ ਬਚਨ ਵਿੱਚ? ਦੁਰਲਭ ਦੇਹ ਪਾਏ
ਮਾਨਸ ਕੀ,
ਬੜੀ ਔਖੀ ਮਿਲੀ ਹੈ, ਸ੍ਰੇਸ਼ਟ ਜਨਮ ਹੈ, ਦੁਰਲਭ, ਇਹ ਮਿਲਦਾ ਨਹੀਂ। ਦੁਰਲਭ ਦੇਹ
ਪਾਏ ਮਾਨਸ ਕੀ,
ਬਿਰਥਾ
ਜਨਮ ਸਿਰਾਵੈ। ਬਿਰਥਾ ਜਨਮ ਸਿਰਾਵੈ।
ਮਾਇਆ ਮੋਹ
ਮਹਾ ਸੰਕਟ ਬਨ,
ਤਾ ਸਿਉ ਰੁਚ
ਉਪਜਾਵੈ।
ਵੇਦ ਪੁਰਾਨ ਸਾਧ ਮਗ ਸੁਨ ਕਰ, ਵੇਦ ਪੁਰਾਨ ਸਾਧ ਮਗ
ਸੁਨ ਕਰ,
ਨਿਮਖ ਨ
ਹਰ ਗੁਣ ਗਾਵੇ। ਨਿਮਖ ਹਰ ਗੁਣ ਗਾਵੈ।
ਕੋਊ ਭੂਲਿਓ ਮਨ
ਮਾਈ ਸਮਝਾਵੈ, ਕੋਊ ਮਾਈ ਮਨ ਸਮਝਾਵੈ।
ਭੂਲਿਓ ਮਨ ਅੰਤਰ ਬਾਹਰ ਸਦਾ ਸੰਗ ਪ੍ਰਭ, ਤਾਂ ਸਿਉ ਨੇਹੁ ਨਾ ਲਗਾਵੈ। ਉਹਦੇ ਨਾਲ ਕਦੇ ਪਿਆਰ ਬਣਾਉਣ ਦਾ ਯਤਨ ਹੀ ਨਹੀਂ ਕੀਤਾ, ਜਿਹੜਾ ਅੰਦਰ ਵੀ ਹੈ ਤੇ ਬਾਹਰ ਵੀ ਹੈ, ਜਿਹੜਾ ਹਰ ਇੱਕ ਜਗ੍ਹਾ ਤੇ ਬਿਨਾਂ ਕੰਡੀਸ਼ਨ ਤੋਂ ਖੜਾ ਤੁਹਾਡੇ ਨਾਲ। ਜੰਮੀ ਹੋਈ ਔਲਾਦ ਵੀ ਸ਼ਰਤਾਂ ਰੱਖ ਕੇ ਪਿਆਰ ਕਰੇਗੀ। ਮਾਂ-ਬਾਪ ਦੇ ਅੰਦਰ ਵੀ ਸਵਾਰਥ ਹੈ ਕਿ ਬੱਚੇ ਜੰਮੇ ਐ, ਸਾਨੂੰ ਸੰਭਾਲਣਗੇ। ਲੇਕਿਨ ਇੱਕੋ ਹੀ ਇੱਕ ਪਰਮੇਸ਼ਰ ਹੈ ਜਿਹੜਾ ਬਿਨਾਂ ਸਵਾਰਥ ਤੋਂ ਸਾਨੂੰ ਨਵਾਜ ਰਿਹਾ ਸੀ, ਉਹਨੂੰ ਕੁਝ ਦੇ ਨਹੀਂ ਸਕਦੇ, ਸਾਡੀ ਔਕਾਤ ਨਹੀਂ ਹੈ। ਤੇਰਾ ਕੀਆ ਤੁਝੈ ਕਿਆ ਅਰਪਉ, ਕੀ ਦਓਗੇ ਉਹਨੂੰ? ਜਿਹੜੀ ਹਉਮੈ ਦਾ ਪ੍ਰਗਟਾਵਾ ਮੇਰੇ ਵਰਗਾ, ਮਾਫ ਕਰਿਓ, ਮੈਂ ਕਰਦਾ ਫਿਰਦਾ ਗੁਰੂ ਦੇ ਸਾਹਮਣੇ, ਕੀ ਦੇ ਸਕਦਾ, ਕੀ ਹੈਸੀਅਤ ਹੈ ਸਾਡੀ? ਲੇਕਿਨ ਉਹ ਸਾਡੀ ਅਕਿਰਤਘਣਤਾ ਨੂੰ ਵੀ ਨਜ਼ਰ ਅੰਦਾਜ਼ ਕਰਦਿਆਂ ਹੋਇਆਂ ਸਾਨੂੰ ਹਮੇਸ਼ਾ ਗਲ ਨਾਲ ਲਾਉਂਦਾ ਹੈ। ਜੈਸਾ ਬਾਲਕ ਭਾਇ ਸੁਭਾਇ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਇੱਥੇ ਦੁਨਿਆਵੀ ਪਿਤਾ ਦੀ ਗੱਲ ਨਹੀਂ ਹੈ। ਦੁਨਿਆਵੀ ਪਿਤਾ ਵੀ ਦੁਤਕਾਰ ਦਿੰਦਾ ਵੀ ਜਾ ਮੇਰੇ ਮੱਥੇ ਨਾ ਲੱਗੀਂ, ਅੱਜ ਤੋਂ ਬਾਅਦ ਤੇਰੇ ਨਾਲ ਮੇਰਾ ਕੋਈ ਵਾਸਤਾ ਨਹੀਂ। ਇਹ ਪਿਤਾ ਪਰਮੇਸ਼ਰ ਦੀ ਗੱਲ ਹੈ, ਉਹ ਕਰੋੜਾਂ ਅਪਰਾਧ ਵੀ ਆਪਣੇ ਹਿਰਦੇ ਵਿੱਚ ਪਾ ਕੇ ਖਤਮ ਕਰ ਦਿੰਦਾ ਹੈ, ਫਟਕਾਰਦਾ ਨਹੀਂ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਦੇ ਉਹਦੇ ਨਾਲ ਪ੍ਰੇਮ ਕੀਤਾ? ਕਦੇ ਮਨ ਵਿੱਚ ਚੀਸ ਹੂਕ ਉੱਠੀ? ਥੋੜਾ ਜਿਹਾ 2 ਕੁ ਮਹੀਨੇ ਪੁੱਤ ਦੂਰ ਹੋ ਜੇ ਤੇ ਬੰਦਾ ਰੋ ਰੋ ਕਮਲਾ ਹੋ ਜਾਂਦਾ ਜੀ, ਮੇਰੇ ਬੱਚੇ ਮੇਰੇ ਤੋਂ ਦੂਰ ਹੋ ਗਏ, ਨੌਕਰੀ ਚਲੇ ਗਏ ਜੀ ਫਲਾਨੀ। ਕਈ ਆਉਂਦੀਆਂ ਸੰਗਤਾਂ ਜੀ, ਬੱਚਾ ਫਲੋਰੀਡਾ ਰਹਿੰਦਾ ਜੀ, ਬੱਚਾ ਫਲਾਨੀ, ਬੜਾ ਵੈਰਾਗ ਹੁੰਦਾ, ਬੜਾ ਮਨ ਭਰਦਾ ਹੈ। ਪਰ ਜਿਸ ਰੱਬ ਤੋਂ ਵਿਛੜੇ ਹੋਏ ਨੂੰ ਪਤਾ ਨਹੀਂ ਕਿੰਨੇ ਜਨਮ ਹੋ ਗਏ, ਕਦੇ ਇੱਕ ਵੀ ਚੀਸ ਹਿਰਦੇ ਵਿੱਚ ਨਹੀਂ ਪੈਦਾ ਹੋਈ ਵੀ ਹੇ ਪਰਮਾਤਮਾ, ਕਿੰਨੇ ਜਨਮ ਮੈਂ ਗਵਾ ਬੈਠਾ ਤੇਰੇ ਤੋਂ ਵਿਛੜਿਆ। ਮਹਾਰਾਜ ਕਹਿੰਦੇ, ਅੰਤਰ ਬਾਹਰ
ਸਦਾ ਸੰਗ ਪ੍ਰਭ,
ਤਾਂ ਸਿਉ ਨੇਹੁ
ਨਾ ਲਾਵੈ।
ਨਾਨਕ ਮੁਕਤ
ਤਾਹੇ ਤੁਮ ਮਾਨੋ।
ਮੁਕਤੀ ਕਿਹਨੂੰ ਮਿਲਦੀ ਹੈ? ਨਾਨਕ ਮੁਕਤ
ਤਾਹੇ ਤੁਮ ਮਾਨੋ,
ਜਹ ਘਟ ਰਾਮ
ਸਮਾਵੈ।
ਵੇਦ ਪੁਰਾਨ
ਸਾਧ ਮਗ ਸੁਨ ਕਰ, ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ
ਨਿਮਖ ਨ ਹਰ ਗੁਣ ਗਾਵੈ।
ਕੋਊ ਮਾਈ
ਭੂਲਿਓ ਮਨ
ਸਮਝਾਵੈ, ਕੋਊ ਮਾਈ
ਭੂਲਿਓ ਮਨ ਸਮਝਾਵੈ। ਵੇਦ ਪੁਰਾਨ ਸਾਧ ਮਗ ਸੁਨ ਕਰ, ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ ਗਾਵੈ, ਨਿਮਖ ਨ ਹਰ ਗੁਣ ਗਾਵੈ।
ਕੋਊ ਮਾਈ
ਭੂਲਿਓ ਮਨ
ਸਮਝਾਵੈ, ਕੋਊ ਮਾਈ ਮਨ ਸਮਝਾਵੈ,
ਭੂਲਿਓ ਮਨ ਮਾਈ ਭੂਲਿਓ ਮਨ ਸਮਝਾਵੈ, ਕੋ
ਸਮਝਾਵੈ, ਸਮਝਾਵੈ, ਮਨ ਸਮਝਾਵੈ,
ਭੂਲਿਓ ਮਨ ਸਮਝਾਵੈ।